ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Kala Dairy Farm Kotkapura ਦੇ ਵਿੱਚ। ਅੱਜ ਤੁਹਾਨੂੰ ਦੋ ਤੋਕੜਾਂ ਝੋਟੀਆਂ ਦਿਖਾਉਣੀਆਂ, ਤੋਕੜਾਂ ਚ ਗੱਭਣਾਂ ਚੈੱਕ ਪਾਸ। ਇੱਕ ਝੋਟੀ ਢਾਈ ਮਹੀਨਿਆਂ ਦੀ ਗੱਭਣ, ਇੱਕ ਚਾਰ ਮਹੀਨਿਆਂ ਦੀ ਗੱਭਣ। ਦੂਜਾ ਸੂਆ, ਬਾਰਾਂ ਕਿਲੋ ਦੁੱਧ, ਢਾਈ ਮਹੀਨਿਆਂ ਦੀ ਗੱਭਣ, ਚੈੱਕ ਪਾਸ, ਮਗਰ ਕੱਟਾ, ਤਰਤਾਲੀ ਚੁਰੰਜਾ ਤੋਂ ਗੱਭਣ ਆ, ਕੱਟਾ ਮਗਰ ਇਹਦੇ। ਢਾਈ ਮਹੀਨਿਆਂ ਦੀ ਗੱਭਣ, ਚੈੱਕ ਪਾਸ, ਬਾਰਾਂ ਕਿਲੋ ਦੁੱਧ। ਦੋ ਟਾਈਮ ਚਾਰ ਟਾਈਮ ਚੋ ਕੇ ਲੈ ਕੇ ਜਾਓ, ਚੈੱਕ ਕਰਵਾ ਕੇ ਤੁਸੀਂ ਲਿਜਾ ਸਕਦੇ ਹੋ। ਪਹਿਲਾ ਸੂਆ, ਸੂਈ ਵੀ ਚਾਰ ਮਹੀਨਿਆਂ ਦੀ ਗੱਭਣ, ਚੈੱਕ ਪਾਸ। ਪਹਿਲਾ ਸੂਆ, ਚਾਰ ਮਹੀਨਿਆਂ ਦੀ ਗੱਭਣ, ਚੈੱਕ ਪਾਸ, ਦੁੱਧ ਪੰਜ ਕਿਲੋ, ਢਾਈ ਢਾਈ ਕਿਲੋ ਦੋਨੇ ਟਾਈਮਾਂ ਦਾ। ਚਾਰ ਮਹੀਨਿਆਂ ਦੀ ਗੱਭਣ, ਚੈੱਕ ਪਾਸ, ਪਹਿਲਾ ਸੂਆ, ਦੁੱਧ ਢਾਈ ਢਾਈ ਕਿਲੋ। ਦੋਨੇ ਝੋਟੀਆਂ ਬਹੁਤ ਚੰਗੀਆਂ, ਚੈੱਕ ਪਾਸ। ਇੱਕ ਚਾਰ ਮਹੀਨਿਆਂ ਦੀ ਗੱਭਣ, ਇੱਕ ਢਾਈ ਮਹੀਨਿਆਂ ਦੀ ਗੱਭਣ। ਢਾਈ ਮਹੀਨਿਆਂ ਦੀ ਗੱਭਣ ਦਾ ਮੁੱਲ ਹੈਗਾ ਇੱਕ ਲੱਖ ਪੰਦਰਾਂ ਹਜ਼ਾਰ, ਇਹਦਾ ਹੈਗਾ ਨੱਬੇ ਹਜ਼ਾਰ, ਫਿਕਸ ਪ੍ਰਾਈਜ਼ ਹੈ। ਦੋ ਟਾਈਮ ਚਾਰ ਟਾਈਮ ਚੋ ਕੇ ਲੈ ਕੇ ਜਾਓ, ਚੈੱਕ ਕਰਵਾ ਕੇ ਲੈ ਕੇ ਜਾਓ। ਤਰਤਾਲੀ ਚੁਰੰਜਾ ਦੇ ਸੀਮਨ ਤੋਂ ਗੱਭਣ ਹੈ ਦੋਨੋਂ ਹੀ। ਧੰਨਵਾਦ ਜੀ।